ਪਿਛਲੇ ਸਾਲ ਵੀ ਕਹਿ ਲਓ ਹੜ੍ਹ ਆਇਆ ਸੀਗਾ, ਪੰਜਾਬ ਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ, ਕਈਆਂ ਦੇ ਘਰ ਉੱਜੜ ਗਏ। ਕੁਝ ਸਥਿਤੀ ਇਸ ਸਾਲ ਵੀ ਬਣ ਸਕਦੀ ਹੈ?
ਦੋ ਤੋਂ ਤਿੰਨ ਦਿਨ ਚਾਂਸਸ ਹੈਗੇ ਕਿ ਮੀਂਹ ਪਊਗਾ। ਹਾਲਾਂ ਹਾਲਾਂਕਿ ਫਸਟ ਵੀਕ ਅਗਸਤ ਵਧੀਆ ਮੀਂਹ ਪਊਗਾ, ਰੇਨਫਾਲ ਐਕਟੀਵਿਟੀ ਕੰਟੀਨਿਊ ਰਹੂਗੀ, ਬਾਰਿਸ਼ਾਂ ਕੰਟੀਨਿਊ ਰਹੂਗੀਆਂ।
ਲੱਗਦਾ ਹੈ ਵੀ ਲਗਾਤਾਰ ਮਹੀਨੇ ਤੱਕ ਇਸੇ ਤਰੀਕੇ ਨਾਲ ਮੀਂਹ ਪਿਆ ਜਾਂ ਫਿਰ ਪਹਾੜਾਂ 'ਚ ਮੀਂਹ ਪਿਆ, ਡੈਮ ਦੇ ਗੇਟ ਲੱਗਦੇ ਖੋਲ੍ਹੇ ਗਏ, ਅਚਾਨਕ ਫਿਰ ਹੜ੍ਹ ਆ ਸਕਦਾ।
ਬਿਲਕੁਲ, ਇਹ ਧਿਆਨ ਰੱਖਣਾ ਪਊਗਾ। ਨਦੀ ਨਾਲੇ ਤੇ ਨਹਿਰਾਂ ਹੁੰਦੀਆਂ, ਉਹਨਾਂ ਤੋਂ ਦੂਰ ਰਹਿਣ ਦੇ ਬੜਾ ਜ਼ਰੂਰਤ ਹੈਗੀ ਹੈ। ਅਤੇ ਸਾਨੂੰ ਆਪਾਂ ਜਦੋਂ ਵੀ ਮੀਂਹ ਪੈਂਦਾ ਹੁੰਦਾ ਤਾਂ ਜਾਂ ਨਦੀ ਨਾਲੇ ਆਸ ਪਾਸ ਹੈਗੇ ਆ, ਉਹ ਤੋਂ ਡਿਸਟੈਂਸ ਬਣਾ ਕੇ ਰੱਖੀਏ, ਉੱਥੇ ਆਪਾਂ ਬਾਰ ਬਾਰ ਨਾ ਜਾਈਏ ਅਤੇ ਘੱਟੋ ਘੱਟ ਜਾਨ ਮਾਲ ਦਾ ਨੁਕਸਾਨ ਫਿਰ ਘੱਟ ਹੋ ਸਕਦਾ ਹੈ।
ਸੜਕਾਂ ਜਲਥਲ ਹੋਈਆਂ ਪਈਆਂ ਨੇ, ਪਾਣੀ ਗੋਡੇ ਗੋਡੇ ਜਿੰਨਾ ਆ। ਮੋਗੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਗੱਡੀ ਡੁੱਬ ਗਈ ਸੀ ਉਹਦੇ ਵਿੱਚ ਮੀਂਹ ਕਾਰਨ। ਤੇ ਕੀ ਮੰਨਦੇ ਹੋ ਕਿ ਪ੍ਰਸ਼ਾਸਨ ਦੇ ਵਿੱਚ ਕਮੀ ਹੈ, ਪਾਣੀ ਦੀ ਨਿਕਾਸੀ ਦਾ ਸਾਧਨ ਨਹੀਂ ਹੈ, ਕਿ ਇਸ ਵਾਰ ਵਾਕਈ ਪਾਣੀ ਜ਼ਿਆਦਾ ਪੈ ਰਿਹਾ? Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬ ਦੇ ਵਿੱਚ ਲਗਾਤਾਰ ਅੜਤਾਲੀ ਘੰਟਿਆਂ ਤੋਂ ਮੀਂਹ ਪੈ ਰਿਹਾ, ਕਿਤੇ ਨਾ ਕਿਤੇ ਹੜ੍ਹ ਵਰਗੇ ਹਾਲਾਤ ਜਿਹੜੇ ਨੇ ਉਹ ਬਣ ਚੁੱਕੇ ਨੇ। ਕਈ ਜ਼ਿਲ੍ਹਿਆਂ ਅਤੇ ਸ਼ਹਿਰਾਂ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਜਿੱਥੇ ਸੜਕਾਂ ਜਿਹੜੀਆਂ ਸੀਗੀਆਂ ਜਲਥਲ ਹੋ ਚੁੱਕੀਆਂ ਨੇ। ਕਹਿ ਲਓ ਕਿਤੇ ਨਾ ਕਿਤੇ ਹੜ੍ਹ ਵਰਗੀ ਸਥਿਤੀ ਜਿਹੜੀ ਹੈ ਪੰਜਾਬ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ Mosam vibhag ਦੇ ਡਾਇਰੈਕਟਰ ਸੁਰਿੰਦਰ ਪੌਲ ਜੀ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ ਕਿ ਕੀ ਜਿਹੜੀ ਅਗਲੀ ਨੀਤੀ ਹੈ Mosam vibhag ਦੇ ਵੱਲੋਂ ਅਪਣਾਈ ਜਾ ਰਹੀ ਹੈ, ਕਿਉਂਕਿ ਮੌਸਮ ਜਿਹੜਾ ਕਾਫੀ ਜ਼ਿਆਦਾ ਖਰਾਬ ਹੈ। ਕੀ ਵਾਕਈ ਪੰਜਾਬ ਦੇ ਵਿੱਚ ਪਿਛਲੇ ਸਾਲ ਦੀ ਤਰ੍ਹਾਂ ਹੜ੍ਹ ਆਏਗਾ ਜਾਂ ਫਿਰ ਨਹੀਂ, ਇਸ ਸਭ ਨੂੰ ਲੈ ਕੇ ਪੂਰੀ ਗੱਲਬਾਤ ਕਰਾਂਗੇ। ਸੋ ਸੁਰਿੰਦਰ ਪੌਲ ਜੀ, ਸਭ ਤੋਂ ਪਹਿਲਾਂ ਤੁਹਾਡਾ Nirpakh Post ਤੇ ਬਹੁਤ ਬਹੁਤ ਸਵਾਗਤ ਹੈ
ਜੀ। Thank you ਜੀ।
ਸਰ, ਕਿਵੇਂ ਦੇਖਦੇ ਹੋ ਬੀਤੇ ਅੜਤਾਲੀ ਘੰਟਿਆਂ ਤੋਂ ਲਗਾਤਾਰ ਕਿਣਮਿਣ ਬਾਰਿਸ਼ ਪੈ ਰਹੀ ਹੈ, ਕਿਤੇ ਜੇਕਰ ਕਿਸੇ ਹੋਰ ਖੇਤਰ ਦੀ ਗੱਲ ਕੀਤੀ ਜਾਵੇ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਤੇ ਹਾਲਾਤ ਜਿਹੜੇ ਨੇ ਹੜ੍ਹਾਂ ਵਰਗੇ ਬਣ ਚੁੱਕੇ ਨੇ?
ਦੇਖੋ, ਮੌਨਸੂਨ ਜਿਹੜਾ ਹੈਗਾ ਕਾਫੀ ਐਕਟਿਵ ਚੱਲਿਆ ਹੋਇਆ ਹੁਣ ਕੁਝ ਟਾਈਮ ਤੇ, ਤੇ ਅੱਗੇ ਵੀ ਹੁਣ ਦੋ ਤੋਂ ਤਿੰਨ ਦਿਨ ਚਾਂਸਸ ਹੈਗੇ ਕਿ ਮੀਂਹ ਪਊਗਾ।
ਹੂੰ
ਹਾਲਾਂ ਹਾਲਾਂਕਿ ਫਸਟ ਵੀਕ ਅਗਸਤ ਵਧੀਆ ਮੀਂਹ ਪਊਗਾ, ਰੇਨਫਾਲ ਐਕਟੀਵਿਟੀ ਕੰਟੀਨਿਊ ਰਹੂਗੀ, ਬਾਰਿਸ਼ਾਂ ਕੰਟੀਨਿਊ ਰਹੂਗੀਆਂ।
ਹੂੰ
ਅਤੇ ਅੱਜ ਅਤੇ ਕੱਲ੍ਹ ਕੁਛ ਆਪਾਂ ਵਾਰਨਿੰਗ ਵੀ ਰੱਖੀ ਹੋਈ ਹੈ, ਔਰੇਂਜ ਅਲਰਟ ਵੀ ਰੱਖਿਆ ਹੋਇਆ।
ਹੂੰ ਹੂੰ
ਔਰ ਖਾਸ ਕਰ ਜਿਹੜੀ ਮੌਨਸੂਨ ਹੈਗੀ ਇਸ ਸਾਲ ਕਾਫੀ ਠੀਕ ਹੈਗੀ ਹੈ। ਹਰਿਆਣਾ 'ਚ ਇੱਕੀ ਪਰਸੈਂਟ ਜ਼ਿਆਦਾ ਹੈਗੀ ਹੈ, ਪੰਜਾਬ 'ਚ ਨੋਰਮਲ ਹੈਗੀ ਹੈ, ਇੱਕ ਪਰਸੈਂਟ ਹੈਗੀ ਹੈ ਜ਼ਿਆਦਾ, ਅਤੇ ਚੰਡੀਗੜ੍ਹ ਵੀ ਨੋਰਮਲ ਹੈਗਾ। ਅਤੇ ਹੁਣ ਜਿਹੜਾ ਹੈਗਾ ਉਹ ਬੇ ਆਫ ਬੰਗਾਲ ਬ੍ਰਾਂਚ ਕਾਫੀ ਐਕਟਿਵ ਹੋਈ ਹੈ, ਉਹਦੇ ਕਰਕੇ ਹੁਣ ਜਿਹੜਾ ਈਸਟਰਨ ਸਾਈਡ ਸਾਡਾ ਹੈਗਾ, ਜਿੱਥੇ ਪਹਿਲਾਂ ਘੱਟ ਬਾਰਿਸ਼ ਸੀਗੀ, ਉੱਥੇ ਵੀ ਬਾਰਿਸ਼ ਚੰਗੀ ਪਊਗੀ। ਅਤੇ ਕੁੱਲ ਮਿਲਾ ਕੇ ਪਹਾੜੀ ਇਲਾਕੇ ਉੱਥੇ ਵੀ ਮੀਂਹ ਦੇ ਚਾਂਸਿਸ ਹੈਗੇ ਆ। ਤਾਂ ਇਹ ਜਿਹੜਾ ਹੜ੍ਹਾਂ ਦੀ ਗੱਲ ਹੁੰਦੀ ਹੈ, ਜਨਰਲੀ ਕਿਆ ਹੋ ਜਾਂਦਾ ਕਿ ਪਾਣੀ ਜਦੋਂ ਵੀ ਨਦੀ ਨਾਲੇ ਹੁੰਦੇ ਹੈ ਉੱਥੋਂ ਜਾਂ ਫਿਰ ਕਨਾਲ ਵਗੀ ਕਈ ਵਾਰ ਉਹ ਓਵਰਫਲੋ ਹੋ ਜਾਂਦੀਆਂ, ਉਹ ਜ਼ਿਆਦਾ ਦਿੱਕਤ ਵਾਲਾ ਚੀਜ਼ ਹੈਗੀ ਹੈ।
ਹੂੰ ਬਿਲਕੁਲ ਬਿਲਕੁਲ।
ਸੋ
ਤੇ ਜਿਸ ਤਰੀਕੇ ਦੇ ਨਾਲ ਪਿਛਲੇ ਸਾਲ ਵੀ ਕਹਿ ਲਓ ਹੜ੍ਹ ਆਇਆ ਸੀਗਾ, ਪੰਜਾਬ ਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ, ਕਈਆਂ ਦੇ ਘਰ ਉੱਜੜ ਗਏ, ਕੁਝ ਸਥਿਤੀ ਇਸ ਸਾਲ ਵੀ ਬਣ ਸਕਦੀ ਹੈ? ਕਿਉਂਕਿ ਲੋਕਾਂ ਨੂੰ ਬਹੁਤ ਡਰ ਹੈ ਇਸ ਗੱਲ ਦਾ।
ਨਹੀਂ, ਦੇਖੋ, ਬਣ ਸਕਦੀ ਹੈ ਸਥਿਤੀ, ਕਿਉਂਕਿ ਅਜੇ ਤਾਂ ਮੌਨਸੂਨ ਅਗਸਤ ਪੂਰਾ ਮਹੀਨਾ ਮੀਂਹ ਚੰਗਾ ਪਊਗਾ।
ਹੂੰ
ਇਸ ਵਾਰ ਫੋਰਕਾਸਟ ਵੀ ਚੰਗੇ ਮੌਨਸੂਨ ਦਾ ਹੈਗਾ ਅਤੇ ਸਪਟੰਬਰ 'ਚ ਵੀ ਮੀਂਹ ਪੈਂਦਾ ਹੈ।
ਹੂੰ
ਤਾਂ ਕੁੱਲ ਮਿਲਾ ਕੇ ਦੇਖੋ, ਸਿਚੁਏਸ਼ਨ ਨੂੰ ਬੜਾ ਮੋਨੀਟਰ ਕਰਨਾ ਪਊਗਾ ਪਊਗਾ ਢੰਗ ਨਾਲ, ਕਿਉਂਕਿ ਪਾਣੀ ਜਿਹੜਾ ਹੈਗਾ ਇੱਥੇ ਦਾ ਨਹੀਂ ਹੈ ਪਾਣੀ, ਉੱਪਰ ਦਾ ਵੀ ਪਾਣੀ ਹੁੰਦਾ ਹੈ ਪਹਾੜਾਂ ਦਾ।
ਬਿਲਕੁਲ। ਹੂੰ
ਅਗਰ ਉਹ ਪਾਣੀ ਛੱਡਿਆ ਜਾਂਦਾ ਫਿਰ ਸਾਡੇ ਇੱਥੇ ਪਾਣੀ ਆ ਜਾਂਦਾ। ਅਗਰ ਉਹ ਫਿਰ ਕਨਾਲਸ ਜਾਂ ਚੈਨਲਸ ਉਸ ਪਾਣੀ ਨੂੰ ਲੈ ਨਹੀਂ ਸਕੇ ਤਾਂ ਫਿਰ ਉਹ ਪਾਣੀ ਜਿਹੜਾ ਹੁੰਦਾ ਉਹ ਖੇਤਾਂ ਵਿੱਚ ਜਾਂ ਲੋ ਲਾਈਂਗ ਏਰੀਏ ਵਿੱਚ ਜਾਂ ਗਾਵਾਂ ਵਿੱਚ ਉਹਦਾ ਅਸਰ ਹੋ ਜਾਂਦਾ।
ਕਿਉਂਕਿ ਬਿਲਕੁਲ ਜਿਵੇਂ ਕਹਿ ਰਹੇ ਹੋ, ਪਹਾੜਾਂ ਤੋਂ ਪਾਣੀ ਆਉਂਦਾ, ਡੈਮਾਂ ਦੇ ਗੇਟ ਖੋਲ੍ਹ ਦਿੱਤੇ ਨੇ ਹੁਣ, ਹਨਾ, ਜਿਹਦੇ ਕਰਕੇ ਬਹੁਤ ਪਰੇਸ਼ਾਨੀ ਹੋ ਸਕਦੀ ਹੈ ਕਹਿ ਲਓ।
ਹਾਂ, ਡੈਮ ਵੀ ਲਗਭਗ ਹੁਣ ਕਾਫੀ ਲੈਵਲ 'ਤੇ ਪਹੁੰਚੇ ਹੋਏ, ਤਾਂ ਅਗਰ ਡੈਮ ਡੈਮਾਂ ਦੇ ਗੇਟ ਇਮੀਡੀਏਟ ਖੁੱਲ੍ਹਦੇ ਹੈ, ਫਿਰ ਪਾਣੀ ਜਿਹੜਾ ਹੈਗਾ ਉਹ ਨੈਚੁਰਲੀ ਨੀਚੇ ਆਏਗਾ ਅਤੇ ਉਹ ਫਿਰ ਪਾਣੀ ਨੁਕਸਾਨ ਵੀ ਕਰਦਾ ਹੈ ਅਤੇ ਹੜ੍ਹ ਵਗੈਰਾ। ਲੋਕਲ ਪਾਣੀ ਅਗਰ ਆਪਾਂ ਪੰਜਾਬ ਦੀ ਵੈਸੇ ਗੱਲ ਕਰੀਏ ਕਿ ਪੰਜਾਬ ਦਾ ਮੀਂਹ ਇੰਨਾ ਬਾੜਾ ਲਾਊਗਾ ਤਾਂ ਉਹ ਤਾਂ ਨਹੀਂ ਹੈਗਾ, ਲੇਕਿਨ ਫਿਰ ਉੱਪਰ ਦਾ ਪਾਣੀ ਮਿਲ ਜਾਂਦਾ ਅੱਗੇ ਨਾ, ਉਹ ਜ਼ਿਆਦਾ ਟਰਬਲਸਮ ਹੈ।
ਮਤਲਬ ਲੱਗਦਾ ਹੈ ਵੀ ਲਗਾਤਾਰ ਮਹੀਨੇ ਤੱਕ ਇਸੇ ਤਰੀਕੇ ਨਾਲ ਮੀਂਹ ਪਿਆ ਜਾਂ ਫਿਰ ਪਹਾੜਾਂ 'ਚ ਮੀਂਹ ਪਿਆ, ਡੈਮ ਦੇ ਗੇਟ ਇੱਕ ਲੱਗਤੇ ਖੋਲ੍ਹੇ ਗਏ, ਅਚਾਨਕ ਫਿਰ ਹੜ੍ਹ ਆ ਸਕਦਾ।
ਬਿਲਕੁਲ, ਇਹ ਧਿਆਨ ਰੱਖਣਾ ਪਊਗਾ ਮੈਨੂੰ ਤਾਂ ਪੰਜਾਬ ਸਰਕਾਰ ਨੂੰ ਬੀ ਬੀ ਐਮ ਬੀ ਨਾਲ ਅਤੇ ਹਿਮਾਚਲ ਸਰਕਾਰ ਨੂੰ ਬੀ ਬੀ ਐਮ ਬੀ ਨਾਲ ਕਿ ਕੀ ਸਿਚੁਏਸ਼ਨ ਹੈਗੀ ਹੈ ਡੈਮਾਂ ਦੀ, ਕੀ ਫੋਰਕਾਸਟ ਹੈਗਾ, ਕਿਉਂਕਿ ਪ੍ਰਾਇਮਰਲੀ ਤਾਂ ਬਾਰਿਸ਼ਾਂ ਦੇ ਫੋਰਕਾਸਟ 'ਤੇ ਕਾਫੀ ਚੀਜ਼ਾਂ ਡਿਪੈਂਡ ਕਰਦੀਆਂ। ਅਗਰ ਮੀਂਹ ਅੱਗੇ ਚੰਗਾ ਪਊਗਾ ਫਿਰ ਪਾਣੀ ਡੈਮਾਂ 'ਚ ਜ਼ਿਆਦਾ ਆਊਗਾ, ਓਬਵੀਅਸ ਹੈ, ਅਤੇ ਪੰਜਾਬ 'ਚ ਵੀ ਮੀਂਹ ਹੈਗਾ ਤਾਂ ਫਿਰ ਉਸ ਪਾਣੀ ਨੂੰ ਕਿੱਦਾਂ ਸੰਭਾਲਣਾ, ਟਾਈਮਲੀ ਸੰਭਾਲਣਾ, ਇਹ ਸਭ ਚੀਜ਼ਾਂ ਮੈਨੂੰ ਲੱਗਦਾ ਇੰਪੋਰਟੈਂਟ ਹੈ।
ਸੋ ਬਿਲਕੁਲ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਪੰਜਾਬ ਦੇ ਬਾਰਡਰਾਂ ਦੇ ਨੇੜੇ ਜਿਨ੍ਹਾਂ ਦੇ ਘਰ ਨੇ, ਦਰਿਆ ਦੇ ਕੰਢੇ ਘਰ ਨੇ, ਕਿਉਂਕਿ ਕਿਤੇ ਨਾ ਕਿਤੇ ਉਹ ਲੋਕ ਬੇਘਰ ਹੋ ਜਾਂਦੇ ਨੇ, ਕਿਹੜੀਆਂ ਸਾਵਧਾਨੀਆਂ ਜਿਹੜੀਆਂ ਨੇ ਇਸ ਮੌਸਮ ਦੇ ਵਿੱਚ ਉਹਨਾਂ ਨੂੰ ਵਰਤਣੀਆਂ ਚਾਹੀਦੀਆਂ ਨੇ?
ਦੇਖੋ, ਖਾਸ ਕਰ ਬੜਾ ਕਈ ਵਾਰ ਇਹ ਹੋ ਜਾਂਦਾ ਕਿ ਬੜਾ ਅਚਾਨਕ ਪਾਣੀ ਆ ਜਾਂਦਾ ਹੈ। ਨਦੀ ਨਾਲੇ ਅਤੇ ਨਹਿਰਾਂ ਹੁੰਦੀਆਂ, ਉਹਨਾਂ ਤੋਂ ਦੂਰ ਰਹਿਣ ਦੇ ਬੜਾ ਜ਼ਰੂਰਤ ਹੈਗੀ ਹੈ। ਅਤੇ ਸਾਨੂੰ ਆਪਾਂ ਜਦੋਂ ਵੀ ਮੀਂਹ ਪੈਂਦਾ ਹੁੰਦਾ ਤਾਂ ਜਾਂ ਨਦੀ ਨਾਲੇ ਆਸ ਪਾਸ ਹੈਗੇ ਆ, ਉਹ ਤੋਂ ਡਿਸਟੈਂਸ ਬਣਾ ਕੇ ਰੱਖੀਏ, ਉੱਥੇ ਆਪਾਂ ਬਾਰ ਬਾਰ ਨਾ ਜਾਈਏ ਅਤੇ ਘੱਟੋ ਘੱਟ ਜਾਨ ਮਾਲ ਦਾ ਨੁਕਸਾਨ ਫਿਰ ਘੱਟ ਹੋ ਸਕਦਾ ਹੈ।
ਬਿਲਕੁਲ। ਸੋ ਬਿਲਕੁਲ ਇੱਕ ਸਵਾਲ ਬੜਾ ਅਲੱਗ ਜਿਹਾ ਆ, ਕਹਿ ਲਓ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ, ਸੜਕਾਂ ਜਲਥਲ ਹੋਈਆਂ ਪਈਆਂ ਨੇ, ਪਾਣੀ ਗੋਡੇ ਗੋਡੇ ਜਿੰਨਾ ਆ, ਮੋਗੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈ ਆ, ਗੱਡੀ ਡੁੱਬ ਗਈ ਸੀ ਉਹਦੇ ਵਿੱਚ ਮੀਂਹ ਕਾਰਨ। ਤੇ ਕੀ ਮੰਨਦੇ ਹੋ ਕਿ ਪ੍ਰਸ਼ਾਸਨ ਦੇ ਵਿੱਚ ਕਮੀ ਹੈ, ਪਾਣੀ ਦੀ ਨਿਕਾਸੀ ਦਾ ਸਾਧਨ ਨਹੀਂ ਹੈ, ਕਿ ਇਸ ਵਾਰ ਵਾਕਈ ਪਾਣੀ ਜ਼ਿਆਦਾ ਪੈ ਰਿਹਾ?
ਨਹੀਂ, ਦੇਖੋ, ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ।
ਹਾਂ
ਪ੍ਰਸ਼ਾਸਨ ਦਾ ਜਿੱਥੇ ਕੰਮ ਹੈ ਉਹ ਵੀ ਐਕਟਿਵ ਚਾਹੀਦਾ ਹੁੰਦਾ, ਅਤੇ ਨਾਲ ਨਾਲ ਜਿਹੜਾ ਨਦੀ ਨਾਲੇ ਹੈਗੇ ਆ, ਤੁਹਾਡੇ ਡਰੇਨੇਜ ਸਿਸਟਮ ਹੈਗੇ, ਉਹ ਪ੍ਰੋਪਰ ਹੈਗੇ ਆ ਨਹੀਂ ਹੈਗੇ, ਅਤੇ ਨਾਲ ਨਾਲ ਫਿਰ ਫੋਰਕਾਸਟ ਕਿੱਦਾਂ ਚੱਲਿਆ ਹੋਇਆ, ਫੋਰਕਾਸਟ ਦਾ ਅੱਗੇ ਕੀ ਸਿਨੈਰੀਓ ਹੈਗਾ, ਅਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੀ ਲੇਟੈਸਟ ਸਟੇਟਸ ਹੈਗੇ। ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਮਿਲ ਕੇ ਕੰਮ ਕਰਨੇ ਦੀ ਲੋੜ ਹੈਗੀ ਹੈ ਕਿ ਅਸੀਂ ਕੀ ਫੋਰਕਾਸਟ ਦਿੱਤਾ, ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਡੀ ਸੀ ਨੂੰ ਦੇਖਣਾ ਹੈ ਕਿ ਕੀ ਸਿਨੈਰੀਓ ਉਹਨਾਂ ਦੇ ਜ਼ਿਲ੍ਹੇ ਵਿੱਚ ਹੈਗਾ, ਅਤੇ ਸਿਮਿਲਰਲੀ ਸਰਕਾਰਾਂ ਨੂੰ ਦੇਖਣਾ। ਤਾਂ ਮੈਨੂੰ ਲੱਗਦਾ ਕਹੀਂ ਕੋਆਰਡੀਨੇਸ਼ਨ, ਅਗਰ ਲੈਕ ਆਫ ਕੋਆਰਡੀਨੇਸ਼ਨ ਹੋਊਗਾ ਤਾਂ ਦਿੱਕਤਾਂ ਆਉਂਦੀਆਂ ਹੈ, ਲੇਕਿਨ ਮਿਲ ਕੇ ਲੱਗਦਾ ਹੈ ਸਾਨੂੰ ਕੰਮ ਕਰਨਾ ਪਊਗਾ।
ਅੱਛਾ, ਬਿਲਕੁਲ। ਕੀ ਲੱਗਦਾ ਹੈ ਵੀ ਹਰ ਵਾਰ ਨਾਲੋਂ ਇਸ ਵਾਰ ਜ਼ਿਆਦਾ ਮੀਂਹ ਪੈ ਰਿਹਾ?
ਦੇਖੋ, ਕੁਝ ਸਾਲਾਂ ਤੋਂ ਜ਼ਿਆਦਾ ਹੈਗਾ, ਕਿਉਂਕਿ ਪਿਛਲੇ ਸਾਲ ਤੋਂ ਨਾਲੋਂ ਤਾਂ ਡੈਫੀਨੇਟਲੀ ਜ਼ਿਆਦਾ ਹੈਗਾ, ਲੇਕਿਨ ਇਹ ਜਿਹੜਾ ਮੀਂਹ ਹੈਗਾ ਕਾਫੀ ਸਿਸਟਮੈਟਿਕ ਹੈਗਾ, ਕੋਈ ਲਗਾਤਾਰ ਮੀਂਹ ਨਹੀਂ ਪੈ ਰਿਹਾ, ਮਤਲਬ ਸੋਰੀ, ਬਹੁਤ ਇੰਟੈਂਸ ਮੀਂਹ ਨਹੀਂ ਪੈ ਰਿਹਾ, ਰੁਕ ਰੁਕ ਕੇ ਮੀਂਹ ਪੈ ਰਿਹਾ। ਤਾਂ ਓਵਰਆਲ ਤਾਂ ਫਸਲਾਂ ਵਾਸਤੇ, ਗਰਾਊਂਡ ਵਾਸਤੇ ਵਾਸਤੇ, ਬਿਜਲੀ ਪਾਣੀ ਵਾਸਤੇ ਠੀਕ ਹੈਗਾ, ਲੇਕਿਨ ਬਸ ਕੰਸਰਨ ਇਹ ਹੈਗਾ ਕਿ ਜਦੋਂ ਹੀ ਪਾਣੀ ਉੱਪਰੋਂ ਆਉਂਦਾ ਹੈ ਜਾਂ ਵਟਐਵਰ, ਤੁਹਾਡੇ ਚੈਨਲ ਚੰਗੇ ਨਹੀਂ ਹੈਗੇ, ਉਹ ਮੈਨੂੰ ਲੱਗਦਾ ਮੋਨੀਟਰ ਕਰਨੇ ਦੀ, ਸੁਪਰਵਿਜ਼ਨ ਕਰਨੇ ਦੀ ਬਹੁਤ ਲੋੜ ਹੈਗੀ ਹੈ।
ਸੋ ਬਿਲਕੁਲ ਇਹ Mosam vibhag ਦੇ ਡਾਇਰੈਕਟਰ ਸੁਰਿੰਦਰ ਪੌਲ ਜੀ ਸੀ, ਜਿਨ੍ਹਾਂ ਦਾ ਕਹਿਣਾ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ, ਕਿਉਂਕਿ ਅਚਾਨਕ ਜਦੋਂ ਹੁੰਦਾ ਪਹਾੜਾਂ ਦੇ ਵਿੱਚ ਪਾਣੀ ਪੈਂਦਾ, ਅਚਾਨਕ ਡੈਮਾਂ ਦੇ ਗੇਟ ਖੋਲ੍ਹ ਦਿੱਤੇ ਜਾਂਦੇ ਨੇ, ਉੱਤੋਂ ਪਾਣੀ ਪੈ ਰਿਹਾ ਹੁੰਦਾ, ਜਿਸ ਦੇ ਕਾਰਨ ਕਿਤੇ ਨਾ ਕਿਤੇ ਜਿਹੜਾ ਆ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ। ਇਸ ਨੂੰ ਲੈ ਕੇ ਸਰਕਾਰ ਨੂੰ ਹੋ ਗਿਆ, Mosam vibhag ਨੂੰ ਹੋ ਗਿਆ ਤੇ ਬਾਕੀ ਜਿੰਨੀਆਂ ਵੀ ਸੰਸਥਾਵਾਂ ਨੇ, ਸੇਵਾਵਾਂ ਨੇ, ਉਹਨਾਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਹੈ ਤਾਂ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਸਥਿਤੀ ਜਿਹੜੀ ਹੈ ਉਹ ਪੈਦਾ ਨਾ ਹੋਵੇ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.